ਸਤਿ ਸ਼੍ਰੀ ਅਕਾਲ, Hamdard Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਕਵਿਤਾ Ticket to Canada ਲੈ ਕੇ ਹਾਜ਼ਰ ਹਾਂ। ਇਸ ਪ੍ਰੋਗਰਾਮ ਦੇ ਵਿੱਚ ਅੱਜ ਦਾ ਜੋ ਮੁੱਦਾ ਹੈ ਬੇਹੱਦ ਹੀ ਖਾਸ ਹੋਣ ਵਾਲਾ ਹੈ, ਕਿਉਂਕਿ ਅਸੀਂ ਗੱਲਬਾਤ ਕਰਾਂਗੇ ਪੰਜਾਬੀਆਂ ਨੂੰ ਲੈ ਕੇ, ਪੰਜਾਬੀਆਂ ਦੀ ਜਾਨ ਨੂੰ ਲੈ ਕੇ। ਜੀ ਹਾਂ, ਜੇਕਰ ਗੱਲ ਕਰੀਏ ਤਾਂ ਪੰਜਾਬੀਆਂ ਦਾ ਸੁਪਨਾ ਬਚਪਨ ਤੋਂ ਹੀ ਰਹਿੰਦਾ ਹੈ, ਮਾਪਿਆਂ ਦਾ ਵੀ ਸੁਪਨਾ ਹੁੰਦਾ ਹੈ ਕਿ ਆਪਣੇ ਬੱਚਿਆਂ ਨੂੰ ਤੇ ਨੌਜਵਾਨ ਜਿਹੜੇ ਨੇ ਇਹੀ ਸੁਪਨਾ ਦੇਖਦੇ ਨੇ ਕਿ ਵਿਦੇਸ਼ ਦੇ ਵਿੱਚ ਜਾਵਾਂਗੇ। Canada ਜਿੱਥੇ ਕਿ ਹਰ ਪੰਜਾਬੀ ਜੋ ਹੈ ਜਾਂਦਾ ਹੈ ਤੇ ਨਾਲ ਹੀ Canada ਦੇ ਵਿੱਚ ਜ਼ਿਆਦਾਤਰ ਪੰਜਾਬੀ ਹੀ ਪਾਏ ਜਾਂਦੇ ਨੇ। ਇਸ ਤੋਂ ਇਲਾਵਾ ਜੇਕਰ ਤੁਸੀਂ ਰੋਜ਼ ਹੀ ਕੋਈ ਵੀ ਨਿਊਜ਼ ਚੈਨਲ ਖੋਲੋਗੇ ਜਾਂ ਕੁਝ ਵੀ ਸਾਈਟਸ ਖੋਲੋਗੇ, ਉੱਥੇ ਤੁਹਾਨੂੰ ਕੋਈ ਨਾ ਕੋਈ ਖਬਰ ਜ਼ਰੂਰ ਮਿਲ ਜਾਵੇਗੀ ਕਿ ਪੰਜਾਬੀ ਨੌਜਵਾਨ ਦੀ ਕਿਸੇ ਕਿਸੇ ਕਾਰਨ ਕਰਕੇ ਮੌਤ ਹੋ ਗਈ ਹੈ। ਹਾਲਾਂਕਿ ਕਾਰਨ ਅੱਡ-ਅੱਡ ਹੁੰਦੇ ਨੇ ਤੇ ਸਭ ਤੋਂ ਅਹਿਮ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੁੰਦੀ ਹੈ। ਤੇ ਇਸ ਉੱਤੇ ਗੱਲਬਾਤ ਕਰਨੀ ਬੇਹੱਦ ਜ਼ਰੂਰੀ ਹੈ ਕਿ ਆਖਰ ਵਿਦੇਸ਼ਾਂ ਦੇ ਵਿੱਚ ਜਾ ਕੇ ਹੀ ਜੋ ਪੰਜਾਬੀ ਨੌਜਵਾਨ ਨੇ, ਸਾਡੇ ਨੌਜਵਾਨ ਜਿਹੜੇ ਨੇ, ਉੱਥੇ ਜਾ ਕੇ ਉਹਨਾਂ ਨੂੰ ਦਿਲ ਦਾ ਦੌਰਾ ਕਿਉਂ ਪੈ ਜਾਂਦਾ ਹੈ, ਕਿਉਂਕਿ ਇਸ ਦੇ ਵਿੱਚ ਹਰ ਕਿਸੇ ਦੇ ਦਿਮਾਗ ਦੇ ਵਿੱਚ ਸਵਾਲ ਜ਼ਰੂਰ ਆਉਂਦਾ ਹੈ ਕਿ ਉੱਥੇ ਹੀ ਜਾ ਕੇ ਦਿਲ ਦਾ ਦੌਰਾ ਕਿਉਂ ਪੈਂਦਾ ਹੈ। ਤਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਦਾ ਖੁਲਾਸਾ ਕਰਾਂਗੇ, ਕਿਉਂਕਿ ਬੇਹੱਦ ਹੀ ਹੈਰਾਨ ਕਰਨ ਵਾਲੇ ਜੋ ਤੱਥ ਨੇ ਉਹ ਸਾਹਮਣੇ ਆਏ ਨੇ, ਜੋ ਤੁਹਾਡੇ ਨਾਲ ਸਾਂਝਾ ਕਰਨਾ ਬੇਹੱਦ ਜ਼ਰੂਰੀ ਹੈ। ਤਾਂ ਇਸ ਪ੍ਰੋਗਰਾਮ ਦੇ ਵਿੱਚ, ਅੱਜ ਦੇ ਪ੍ਰੋਗਰਾਮ ਦੇ ਵਿੱਚ ਅਹਿਮ ਮੁੱਦਾ ਹੋਵੇਗਾ ਪੰਜਾਬੀਆਂ ਦੇ ਨਾਲ ਜੁੜਿਆ ਹੋਇਆ, ਮਾਪਿਆਂ ਦੇ ਨਾਲ ਜੁੜਿਆ ਹੋਇਆ, ਜਿਨ੍ਹਾਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਨੇ। ਤਾਂ ਇਸ ਪ੍ਰੋਗਰਾਮ ਦੇ ਵਿੱਚ ਇਹ ਮੁੱਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਚਰਨ ਕਮਲ ਸਿੰਘ ਮਾਨ। ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਇਸ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ। ਸਤਿ ਸ਼੍ਰੀ ਅਕਾਲ ਚਰਨ।
ਜੀ, ਸਤਿ ਸ਼੍ਰੀ ਅਕਾਲ। Hamdard Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਤੰਦਰੁਸਤ ਹੋ ਤੇ ਚੜ੍ਹਦੀ ਕਲਾ ਚੋਂ। ਜੀ
ਜੀ ਚਰਨ, ਜੇਕਰ ਦੇਖਿਆ ਜਾਵੇ ਅਸੀਂ ਵੀ ਮੀਡੀਆ ਦੇ ਵਿੱਚ ਜਿੱਦਾਂ ਰੋਜ਼ ਹੀ ਅਸੀਂ ਖਬਰ ਪੜ੍ਹ ਹੀ ਲੈਂਦੇ ਹਾਂ ਕਿ ਕਿਸੇ ਨੌਜਵਾਨ ਦੀ ਵਿਦੇਸ਼ ਦੇ ਵਿੱਚ ਮੌਤ ਮੌਤ ਹੋ ਗਈ ਹੈ।
ਜੀ।
ਹਾਲਾਂਕਿ ਐਕਸੀਡੈਂਟ ਹੁੰਦਾ ਹੈ ਜਾਂ ਫਿਰ ਭੇਦ ਭਰੇ ਹਾਲਾਤਾਂ ਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਹੈ, ਤੇ ਸਭ ਤੋਂ ਵੱਡਾ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੁੰਦੀ ਹੈ।
ਜੀ।
ਹਾਲਾਂਕਿ ਹਰ ਕੋਈ ਇਹੀ ਸੋਚਦਾ ਹੈ ਕਿ ਆਖਰ ਉੱਥੇ ਜਾ ਕੇ ਮੌਤ ਹੁੰਦੀ ਹੈ ਕਿਉਂਕਿ ਸਟ੍ਰੈਸ ਜ਼ਿਆਦਾ ਹੋ ਜਾਂਦਾ ਹੈ, ਪਰਿਵਾਰ ਤੋਂ ਦੂਰ ਰਹਿੰਦੇ ਨੇ, ਪਰ ਖੁਲਾਸੇ ਬੇਹੱਦ ਹੈਰਾਨ ਕਰਨ ਵਾਲੇ ਹੋਏ ਨੇ ਜੋ ਦਰਸ਼ਕਾਂ ਨੂੰ ਵੀ ਹੈਰਾਨ ਕਰ ਦੇਣਗੇ।
ਜੀ।
ਤਾਂ ਕੀ ਕੁਝ ਤੱਥ ਇਸ ਦੇ ਵਿੱਚ ਸਾਹਮਣੇ ਆਏ ਨੇ?
ਦੇਖੋ, ਜਿਹੜਾ ਅੱਜ ਦਾ ਆਪਾਂ ਵਿਸ਼ਾ ਚੁਣਿਆ ਜਾਂ ਅੱਜ ਅੱਜ ਜਿਸ ਟੌਪਿਕ ਤੇ ਆਪਾਂ ਕਵਿਤਾ ਗੱਲ ਕਰਨੀ ਆ, ਬੇਹੱਦ ਸੈਂਸਿਟਿਵ ਹੈ, ਬੇਹੱਦ ਜ਼ਰੂਰੀ ਹੈ ਤੇ ਮੈਨੂੰ ਲੱਗਦਾ ਸਾਡੇ ਮਾਪਿਆਂ ਨੂੰ ਜਿਹੜੇ ਪੰਜਾਬ 'ਚ ਬੈਠੇ ਨੇ ਤੇ ਸਾਡੇ ਜਿਹੜੇ ਉਹ ਪਰਿਵਾਰ, ਉਹ ਸਾਡੇ ਭੈਣ ਭਰਾ ਜਾਂ ਉਹ ਸਾਡੇ ਬਜ਼ੁਰਗ ਆਪਾਂ ਕਹਿ ਦਈਏ ਜਿਹੜੇ Canada ਦੇ ਵਿੱਚ ਬੈਠੇ ਨੇ, ਉਹਨਾਂ ਲਈ ਵੀ ਅੱਜ ਦਾ ਪ੍ਰੋਗਰਾਮ ਬੇਹੱਦ ਖਾਸ ਹੈ। ਤੇ ਸ਼ੁਰੂਆਤ ਮੈਂ ਇਹ ਕਰੂੰਗਾ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਹਰ ਇੱਕ ਪੰਜਾਬੀ ਦਾ, ਹਰ ਇੱਕ ਮਾਂ-ਬਾਪ ਦਾ, ਹਰ ਇੱਕ ਨੌਜਵਾਨ ਦਾ ਸੁਪਨਾ ਇਹ ਹੈ ਵੀ ਯਾਰ ਅਸੀਂ ਬਾਹਰ ਜਾਣਾ, ਕਿਸੇ ਤਰੀਕੇ ਦੇ ਨਾਲ ਜਾਣਾ, ਤੇ ਮਾਂ-ਬਾਪ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਬਾਹਰ ਤੋਰਦੇ ਵੀ ਨੇ, ਤੇ ਵੱਡੀ ਗਿਣਤੀ ਸਾਡੀ ਕੈਨੇਡਾ ਬੈਠੀ ਵੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ।
ਜੀ। ਜੀ।
ਮੱਲਾਂ ਵੀ ਸਾਡੇ ਪੰਜਾਬੀਆਂ ਨੇ ਬੇਹੱਦ ਮਾਰੀਆਂ ਨੇ, ਚਾਹੇ ਉਹ ਕੋਈ ਪੋਲੀਟੀਕਲ ਕਰੀਅਰ ਹੈ, ਬਿਜ਼ਨਸ ਸੈਟਅਪ ਹੈ, ਚਾਹੇ ਕੋਈ ਜੌਬਸ ਨੇ ਚੰਗੀਆਂ ਜਿਹੜੀ ਆਪਣੇ ਮਿਹਨਤ ਸਦਕਾ ਉੱਥੇ ਆਪਣੇ ਜਿਹੜੇ ਝੰਡੇ ਗੱਡੇ ਨੇ।
ਜੀ, ਜੀ।
ਪਰ ਹੁਣ ਜਿਹੜਾ ਅਜੋਕੇ ਸਮੇਂ ਦੇ ਵਿੱਚ ਸਭ ਤੋਂ ਚਰਚਿਤ ਮਸਲਾ ਜਾਂ ਤਰਾਸਦੀ ਆਪਾਂ ਕਹੀਏ, ਆਏ ਦਿਨ ਪੰਜਾਬੀ ਨੌਜਵਾਨਾਂ ਦੀਆਂ ਕਵਿਤਾ ਮੌਤਾਂ ਜਿਹੜੀਆਂ ਹੋ ਰਹੀਆਂ ਨੇ, ਉਹਦੇ ਵਿੱਚ ਸਭ ਤੋਂ ਜਿਹੜੇ ਮਤਲਬ ਆਪਾਂ ਖਤਰਨਾਕ ਕਹਿ ਸਕਦੇ ਹਾਂ ਜਾਂ ਸੰਜੀਦਗੀ ਵਾਲੀ ਗੱਲ ਕਹਿ ਸਕਦੇ ਹਾਂ ਵੀ ਨੌਜਵਾਨ ਦਿਲ ਦਾ ਦੌਰਾ ਪੈਣ ਨਾਲ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਕੀ ਪੰਜਾਬੀਆਂ ਦਾ ਦਿਲ ਕਵਿਤਾ ਇੰਨਾ ਕਮਜ਼ੋਰ ਹੋ ਗਿਆ? ਕੀ ਪ੍ਰੈਸ਼ਰ ਜਾਂ ਸਟ੍ਰੈਸ ਹੁਣ ਪੰਜਾਬੀਆਂ ਨੂੰ ਕਿਤੇ ਪੰਜਾਬ ਦੇ ਵਿੱਚ ਸੂਰਵੀਰ ਯੋਧੇ ਪੈਦਾ ਹੋਏ ਨੇ, ਪੰਜਾਬ ਦੇ ਲੋਕਾਂ ਨੇ ਹਮੇਸ਼ਾ ਧਾੜਵੀਆਂ ਦਾ ਮੂੰਹ ਮੋੜਿਆ, ਪੰਜਾਬ ਦੇ ਵਿੱਚ ਜਿੰਨੇ ਵੀ ਹਮਲੇ ਹੋਏ ਨੇ ਤਾਂ ਪੰਜਾਬੀਆਂ ਨੇ ਹਮੇਸ਼ਾ ਉਹਦਾ ਮੂੰਹ ਤੋੜ ਜਵਾਬ ਦਿੱਤਾ, ਤਾਂ ਕੀ ਸਾਡੇ ਅੱਜ ਦੇ ਨੌਜਵਾਨਾਂ ਦਾ ਦਿਲ ਹੁਣ ਇੰਨਾ ਕਮਜ਼ੋਰ ਹੋ ਗਿਆ ਵੀ ਸਟ੍ਰੈਸ ਨਹੀਂ ਝੱਲ ਹੋ ਰਿਹਾ? ਪਰ ਐਕਚੁਅਲ ਦੇ ਵਿੱਚ ਇਹਦਾ ਕੁਝ ਹੋਰ ਹੀ ਮਸਲਾ ਹੈ ਕਵਿਤਾ, ਜਿਹੜੀ ਅੱਜ ਆਪਾਂ ਗੱਲ ਕਰਨੀ ਹੈ ਨਾ, ਇਹ ਆਪਾਂ ਗੱਲ ਕਰ ਰਹੇ ਹਾਂ ਵੀ ਦਿਲ ਦਾ ਦੌਰਾ ਪੈਂਦਾ। ਦੇਖੋ, ਦਰਸ਼ਕ ਵੀ ਸਾਡੇ ਨਾਲ ਕਈ ਜੁੜਦੇ ਨੇ, ਦੱਸਦੇ ਨੇ ਵੀ ਯਾਰ ਇਹ ਸਟ੍ਰੈਸ ਵਾਲਾ ਮਸਲਾ, ਉੱਥੇ ਖਾਣ ਪੀਣਾ, ਰਿਹਾਇਸ਼ ਹੈ, ਕੰਮ ਨਹੀਂ ਮਿਲਦਾ, ਪੈਸਾ ਕਮਾਉਣਾ ਹੈ, ਫੀਸ ਪੇ ਕਰਨੀ ਹੈ। ਪਰ ਐਕਚੁਅਲ ਦੇ ਵਿੱਚ ਇਹਦੇ ਜਿਹੜਾ ਸਭ ਤੋਂ ਅਹਿਮ ਕੜੀ ਹੈ ਜਿਹੜੀ, ਉਹ ਜਿਹੜੀ ਆਪਾਂ ਅੱਜ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਆ, ਉਹ ਹੈ ਨਸ਼ੇ ਦੀ ਓਵਰਡੋਜ਼।
ਹੂੰ ਜੀ।
ਬਹੁਤ ਬੰਦੇ ਕਹਿੰਦੇ ਨੇ ਯਾਰ ਸਾਰਿਆਂ ਨੂੰ ਆਪਾਂ ਇੱਕੋ ਤੱਕੜੀ 'ਚ ਕਿਵੇਂ ਤੋਲ ਸਕਦੇ ਹਾਂ, ਸਾਰੇ ਥੋੜੀ ਨਸ਼ੇ ਕਰਦੇ ਨੇ। ਪਰ ਮੈਂ ਤੁਹਾਡੇ ਨਾਲ ਇੱਕ ਚੀਜ਼ ਸਾਂਝੀ ਕਰ ਦਿੰਦਾ, ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ, ਉਸ ਦੇ ਵਿੱਚ ਜੋ ਭਾਈ ਸਾਹਿਬ ਦੱਸ ਰਹੇ ਸੀ ਉਹ ਬਹੁਤ ਇੰਟਰਸਟਿੰਗ ਸੀਗਾ।
ਹੂੰ।
ਉਹ ਕਹਿੰਦਾ ਪੰਜਾਬ ਦੇ ਵਿੱਚ ਅੱਧੇ ਮਾਪਿਆਂ ਨੂੰ ਤਾਂ ਇਹੀ ਨਹੀਂ ਪਤਾ ਹੈਗਾ ਵੀ ਸਾਡਾ ਮੁੰਡਾ ਫੀਮ ਖਾਂਦਾ। ਇਹ ਗੱਲ ਸੱਚ ਹੈ, ਪੰਜਾਬ ਦੇ ਵਿੱਚ ਨਹੀਂ ਆਪਣੇ ਉਹਨਾਂ ਦੇ ਮਾਪਿਆਂ ਨੂੰ ਪਤਾ। ਤੇ ਉਹਨੇ ਰੋ ਰੋ ਕੇ ਅਪੀਲ ਕੀਤੀ, ਉਹ ਕਹਿੰਦਾ ਭਾਈ ਆਪਣੇ ਜਦੋਂ ਤੁਸੀਂ ਕਿਸੇ ਵੀ ਬੱਚੇ ਨੂੰ ਬਾਹਰ ਭੇਜਣਾ, ਮੁੰਡਾ ਏ ਜੇ ਖਾਸ ਕਰਕੇ ਮੁੰਡਾ, ਤਾਂ ਸਭ ਤੋਂ ਪਹਿਲਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹਦਾ ਯੂਰਿਨ ਟੈਸਟ ਕਰਵਾਓ, ਬਹਾਨੇ ਨਾਲ ਕਰਵਾਓ, ਘੱਟੋ ਘੱਟ ਤੁਹਾਨੂੰ ਪਤਾ ਤਾਂ ਲੱਗ ਜਾਵੇ ਵੀ ਤੁਹਾਡਾ ਮੁੰਡਾ ਕੁਝ ਖਾਂਦਾ ਪੀਂਦਾ ਹੈਗਾ ਕਿ ਨਹੀਂ ਖਾਂਦਾ ਪੀਂਦਾ ਹੈਗਾ। ਉਹ ਕਹਿੰਦੇ ਉੱਥੇ ਖਾਂਦਾ ਪੀਂਦਾ ਹੁੰਦਾ, ਮਾਪਿਆਂ ਨੂੰ ਪਤਾ ਨਹੀਂ ਹੁੰਦਾ, ਜਦੋਂ ਬਾਹਰ ਆਉਂਦਾ, ਬਾਹਰ ਆ ਕੇ ਹੁਣ ਇੱਥੇ ਅਸਲੀ ਸਟਾਰਟਿੰਗ ਹੁੰਦੀ ਹੈ। ਹੁਣ ਇੰਡੀਆ ਦੇ ਵਿੱਚ ਅਫੀਮ ਖਾਂਦਾ ਜਾਂ ਕੋਈ ਹੋਰ ਨਸ਼ਾ ਖਾਂਦਾ, ਉਨੀ ਮਿਲਾਵਟ ਨਹੀਂ ਹੈਗੀ, ਹਾਲਾਂਕਿ ਮਿਲਾਵਟ ਹੈਗੀ ਹੈ, ਪਰ ਕੈਨੇਡਾ ਦੇ ਵਿੱਚ ਕਵਿਤਾ ਬਹੁਤ ਜ਼ਿਆਦਾ ਜਿਹੜਾ ਇਹ ਨਸ਼ੇ ਨੇ ਨਾ, ਉਹਨਾਂ ਵਿੱਚ ਬਹੁਤ ਵੱਡੇ ਪੱਧਰ ਤੇ ਮਿਲਾਵਟ ਹੈ। ਤੇ ਉਸ ਭਾਈ ਸਾਹਿਬ ਨੇ ਇਹ ਚੀਜ਼ ਦੱਸੀ, ਉਹ ਕਹਿੰਦੇ ਜਦੋਂ ਬੰਦਾ ਨੌਜਵਾਨ ਇੱਥੇ ਆਉਂਦਾ, ਇੱਥੇ ਆ ਕੇ ਜਦੋਂ ਉਹਨੂੰ ਲੱਗਦਾ ਵੀ ਮੈਨੂੰ ਲੋੜ ਆ, ਹੁਣ ਮੈਂ ਨਸ਼ਾ ਲੈਣਾ, ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਉੱਥੇ ਅਫੀਮ ਮਿਲਦੀ ਹੈ, ਤੇ ਉਹ ਅਫੀਮ ਵੀ ਉੱਥੇ ਨਾ ਉਹ ਸਿੰਥੈਟਿਕ ਤਰੀਕੇ ਨਾਲ ਅਫੀਮ ਤਿਆਰ ਕੀਤੀ ਹੋਈ ਹੈ ਕਵਿਤਾ, ਉਹ ਕੋਈ ਪਿਓਰ ਅਫੀਮ ਨਹੀਂ ਹੈਗੀ, ਉਹ ਪਿਓਰ ਓਪੀਅਮ ਨਹੀਂ ਹੈਗੀ।
ਜੀ।
ਉਹਨੂੰ ਇੱਕ ਜਿਵੇਂ ਅਫੀਮ ਦਾ ਜੋ ਇੱਕ ਸਾਲਟ ਹੁੰਦਾ ਜਾਂ ਇੱਕ ਆਰਟੀਫੀਸ਼ੀਅਲ ਫਲੇਵਰ ਅਫੀਮ ਦਾ, ਤੇ ਉਹਦੇ ਚ ਉਹਨੂੰ ਨਸ਼ੀਲਾ ਕਰਨ ਦੇ ਲਈ ਪਤਾ ਕੀ ਪਾਉਂਦੇ ਨੇ? ਜਿਹੜੀ ਕਿ ਸਭ ਤੋਂ ਖਤਰਨਾਕ ਚੀਜ਼ ਹੈ, ਫੈਂਟਨਲ।
ਓਕੇ।
ਸਿੰਥੈਟਿਕ ਡਰੱਗ ਆ, ਫੈਂਟਨਲ ਆ। ਉਹ ਲੋਕ ਹੈਰੋਇਨ ਦੇ ਵਿੱਚ ਵੀ ਪਾਈ ਜਾਂਦੇ ਨੇ, ਹੋਰ ਨਸ਼ਿਆਂ 'ਚ ਵੀ ਪਾਈ ਜਾਂਦੇ ਨੇ। ਹੁਣ ਅਫੀਮ ਦੇ ਵਿੱਚ ਵੀ ਜਿਹੜਾ ਫੈਂਟਨਲ ਆ, ਉਹ ਪਾਈ ਜਾਂਦੀ ਆ। ਉਹ ਕਹਿੰਦਾ ਇੱਥੇ ਮੁੰਡਾ ਹੁਣ ਮੰਨ ਲਓ ਕੋਈ ਪੰਜਾਬ ਤੋਂ ਆਇਆ, ਅਫੀਮ ਖਾਂਦਾ, ਥੋੜੀ ਖਾਂਦਾ, ਜ਼ਿਆਦਾ ਖਾਂਦਾ, ਜਿੰਨੀ ਵੀ ਡੋਜ਼ ਉਹ ਲੈਂਦਾ, ਕੈਨੇਡਾ ਆ ਕੇ ਜਦੋਂ ਉਹ ਉਨੀ ਉਹ ਡੋਜ਼ ਉਹ ਲੈਂਦਾ ਨਕਲੀ ਅਫੀਮ ਦੀ, ਤਾਂ ਕਹਿੰਦਾ ਉਹਦਾ ਹਾਰਟ ਬਲੌਕ ਜਾਂ ਹਾਰਟ ਉਹਦਾ ਬਲਾਸਟ ਆ ਜਿਹੜਾ, ਧੜਕਣ ਉਹਦੀ ਰੁਕਣੀ ਹੀ ਰੁਕਣੀ ਹੈ। ਸੋ ਸਭ ਤੋਂ ਵੱਡਾ ਜਿਹੜਾ ਫੈਂਟਨਲ ਕ੍ਰਾਈਸਿਸ ਹੈ ਨਾ Canada ਦੇ ਵਿੱਚ, ਉਹ ਸਭ ਤੋਂ ਵੱਡਾ ਮੇਨ ਮੁੱਦਾ ਏ, ਮੇਨ ਆਪਾਂ ਜਿਹੜੀ ਕੜੀ ਹੈ ਇਸ ਦਿਲ ਦੇ ਦੌਰਿਆਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਹ ਇੰਨਾ ਨਸ਼ੀਲਾ ਪਦਾਰਥ ਹੈ ਨਾ ਕਵਿਤਾ। ਤੁਸੀਂ ਇੱਕ ਗੱਲ ਦੇਖੋ, ਆਪਾਂ ਬੀਸੀ ਦੀ ਗੱਲ ਕਰਾਂਗੇ ਜਿੱਥੇ ਪੰਜਾਬੀਆਂ ਦੀ ਜ਼ਿਆਦਾ ਵਸੋਂ ਆ।
ਜੀ।
ਗਿਆਰਾਂ ਸੌ ਅਠਵੰਜਾ ਪਰ ਈਅਰ ਜਿਹੜੇ ਮੈਂ ਆਪਾਂ ਜੇ ਪਿਛਲੇ ਸਾਲ ਦਾ ਅੰਕੜਾ ਦਰਸ਼ਕਾਂ ਦੇ ਨਾਲ ਸਾਂਝਾ ਕਰੀਏ, ਨੌਜਵਾਨਾਂ ਦੀ ਮੌਤ ਹੋਈ ਹੈ। ਹਰ ਰੋਜ਼ ਛੇ ਬੰਦੇ ਓਵਰਡੋਜ਼ ਨਾਲ ਮਰ ਰਹੇ ਨੇ। ਕਿੱਡਾ ਵੱਡਾ ਡਰੱਗ ਕ੍ਰਾਈਸਿਸ, ਪੈਂਡੈਮਿਕਸ ਆਪਾਂ ਕਹਾਂਗੇ ਕੈਨੇਡਾ ਦੇ ਵਿੱਚ ਚੱਲ ਰਿਹਾ। ਤੇ ਹੁਣ ਪੰਜਾਬੀ ਨੌਜਵਾਨ ਇਸ ਦਾ ਵੱਡੇ ਪੱਧਰ ਤੇ ਸ਼ਿਕਾਰ ਹੋ ਰਹੇ ਨੇ। ਹੁਣ ਇਹਦੇ ਪਿੱਛੇ ਕਈ ਫੈਕਟਰ ਕੰਮ ਕਰਦੇ ਨੇ। ਹੁਣ ਕੋਈ ਤਾਂ ਨੌਜਵਾਨ ਇੱਥੋਂ ਨਸ਼ਾ ਕਰਦਾ, ਹੁਣ ਬਹੁਤ ਇੱਥੋਂ ਜਦੋਂ ਉੱਥੇ ਨਵੇਂ ਜਾਂਦੇ ਨੇ, ਆਜ਼ਾਦੀ ਮਿਲ ਜਾਣੀ ਹੈ, ਕੋਈ ਪੁੱਛਣ ਵਾਲਾ ਨਹੀਂ, ਕੋਈ ਸਵਾਲ ਕਰਨ ਵਾਲਾ ਨਹੀਂ ਹੈਗਾ, ਪਾਰਟੀਆਂ ਕਰਨੀਆਂ ਨੇ, ਤੇ ਸੋਸ਼ਲ ਮੀਡੀਆ ਦਾ ਵੀ ਵੱਡਾ ਇਫੈਕਟ। ਹੁਣ ਆਪਣੇ ਸਿੰਗਰਾਂ ਦਾ ਦੇਖ ਲਓ, ਅਫੀਮ ਨੂੰ, ਡਰੱਗਸ ਨੂੰ, ਆ ਹਥਿਆਰਾਂ ਨੂੰ ਵੱਡੇ ਪੱਧਰ ਤੇ ਪ੍ਰਮੋਟ ਕੀਤਾ ਜਾਂਦਾ। ਉਹ ਜੇ ਉਹਨਾਂ ਨੂੰ ਸਵਾਲ ਕਰੋ ਸਿੰਗਰਾਂ ਨੂੰ ਜਿਹੜੇ, ਉਹ ਕਹਿੰਦੇ ਜੀ ਇਹਦੇ ਨਾਲ ਤਾਂ ਕੋਈ ਇਫੈਕਟ ਹੀ ਨਹੀਂ ਪੈਂਦਾ, ਤੁਸੀਂ ਇਹਨੂੰ ਐਂਟਰਟੇਨਮੈਂਟ ਪਰਪਸ ਨਾਲ ਲਓ। ਪਰ ਨਹੀਂ, ਹਰੇਕ ਚੀਜ਼ ਜੋ ਤੁਸੀਂ ਸੁਣਦੇ ਹੋ, ਜੋ ਤੁਸੀਂ ਦੇਖਦੇ ਹੋ, ਉਹਦਾ ਇਫੈਕਟ ਤੁਹਾਡੀ ਲਾਈਫ ਦੇ ਉੱਪਰ ਪੈਂਦਾ ਹੀ ਪੈਂਦਾ। ਹਾਂ, ਤੁਸੀਂ ਬਿੱਲੀ ਜਿਵੇਂ ਅੱਖਾਂ ਮੀਚ ਲੈਂਦੀ ਹੈ ਕਬੂਤਰ ਨੂੰ ਦੇਖ ਕੇ, ਜਾਂ ਕਬੂਤਰ, ਸੌਰੀ ਉਲਟ ਬੋਲਤਾ, ਕਬੂਤਰ ਅੱਖਾਂ ਮੀਚ ਲੈਂਦਾ ਬਿੱਲੀ ਨੂੰ ਦੇਖ ਕੇ, ਐਕਣ ਨਹੀਂ ਹੁੰਦਾ ਹੁੰਦਾ ਹੈਗਾ। ਰਿਐਲਿਟੀ ਨੂੰ ਤੁਹਾਨੂੰ ਫੇਸ ਕਰਨਾ ਪੈਣਾ। ਤੁਸੀਂ ਇੱਕ ਗੱਲ ਦੇਖੋ ਵੀ ਉਹ ਸੁਪਨਿਆਂ ਦੀ ਧਰਤੀ ਜਿੱਥੇ ਹਰ ਇੱਕ ਪੰਜਾਬੀ ਦੇ ਜਾਣ ਦਾ ਮਨ ਹੈ, ਹਰ ਇੱਕ ਪੰਜਾਬੀ ਦੇ ਜਾਣ ਦਾ ਸੁਪਨਾ ਹੈ, ਤੇ ਉੱਥੇ ਆਏ ਚਿੱਟੇ ਦਿਨ ਸਾਨੂੰ ਇਹ ਪਤਾ ਲੱਗਦਾ ਵੀ ਯਾਰ ਭੇਦ ਭਰੇ ਹਾਲਾਤਾਂ 'ਚ ਮੁੰਡਾ ਮਰ ਗਿਆ, ਨੌਜਵਾਨ ਓਵਰਡੋਜ਼ 'ਚ ਮਰ ਗਿਆ, ਦਿਲ ਦਾ ਦੌਰਾ ਪੈਣਾ। ਤੁਸੀਂ ਇੱਕ ਗੱਲ ਦੇਖੋ, ਇੱਕ ਦਰਸ਼ਕਾਂ ਦੇ ਨਾਲ ਅਸੀਂ ਸਵੇਰ ਵਾਲੇ ਪ੍ਰੋਗਰਾਮ ਦੇ ਵਿੱਚ ਖਬਰ ਹੈ ਜਿਹੜੀ ਉਹ ਸਾਂਝੀ ਕੀਤੀ ਵੀ ਇੱਕ ਨੌਜਵਾਨ ਆਉਂਦਾ, ਉਹਨੂੰ ਚਾਰ ਦਿਨ ਹਜੇ ਕੈਨੇਡਾ ਦੇ ਵਿੱਚ ਆਏ ਨੂੰ ਹੁੰਦੇ, ਤੇ ਪੰਜਵੇਂ ਦਿਨ ਉਹਨੂੰ ਬਾਥਰੂਮ 'ਚ ਨਹਾਉਂਦੇ ਹੋਏ ਦਿਲ ਦਾ ਦੌਰਾ ਪੈ ਜਾਂਦਾ। ਤੁਸੀਂ ਇਹ ਦੱਸੋ ਵੀ ਪੰਜ ਦਿਨ ਦੇ ਵਿੱਚ ਜਾਂ ਚਾਰ ਦਿਨ ਦੇ ਵਿੱਚ, ਦੋ ਦਿਨ 'ਚ ਤਾਂ ਬੰਦਾ ਉੱਥੇ ਪਹੁੰਚਦਾ ਹੀ ਹੈ, ਇੱਕ ਦੋ ਦਿਨ ਬੰਦਾ ਆਪਣੀ ਥਕਾਵਟ ਲਾਹੁੰਦਾ, ਤਾਂ ਚਾਰ ਦਿਨਾਂ ਦੇ ਵਿੱਚ ਇਹੋ ਜਿਹਾ ਕੀ ਹੋ ਗਿਆ, ਇਹੋ ਜਿਹੇ ਕਿਹੜੇ ਦੋਸਤ ਬਣ ਗਏ, ਜਾਂ ਇਹੋ ਜਿਹਾ ਉਹਨੇ ਕੀ ਖਾ ਲਿਆ ਜਿਹਦੇ ਨਾਲ ਦਿਲ ਦਾ ਦੌਰਾ ਪੈ ਗਿਆ?
ਸੋ ਇਹ ਇੱਕ ਵੱਡਾ ਦੁਖਾਂਤ ਹੈ, ਤਰਾਸਦੀ ਹੈ ਵੀ ਉਸ ਸੁਪਨਿਆਂ ਦੀ ਧਰਤੀ ਜਿਹਨੂੰ ਹਰ ਇੱਕ ਪੰਜਾਬੀ ਦਿਲੋਂ ਜਾਨ ਨਾਲ ਪਿਆਰ ਕਰਦਾ।
ਤਰਾਸਦੀ ਹੈ ਜੀ।
ਹਾਲਾਂਕਿ ਇਹ ਵੀ ਕਹਿਣਾ ਜ਼ਰੂਰੀ ਹੈ ਕਵਿਤਾ ਵੀ ਕੈਨੇਡਾ ਇੱਕ ਇਹੋ ਜਿਹੀ ਕੰਟਰੀ ਹੈ ਜਿਹਨੇ ਪੰਜਾਬੀਆਂ ਨੂੰ ਬਹੁਤ ਆਸਰਾ ਦਿੱਤਾ।
ਹੂੰ ਹੂੰ
ਜੇ ਪੰਜਾਬੀਆਂ ਨੂੰ ਕੋਈ ਕੰਟਰੀ ਝੱਲਦੀ ਹੈ, ਅਮਰੀਕਾ ਦਾ ਵੀ ਚਲੋ ਆਪਾਂ ਜ਼ਿਕਰ ਕਰ ਸਕਦੇ ਹਾਂ, ਪਰ ਕੈਨੇਡਾ ਇੱਕ ਇਹੋ ਜਿਹੀ ਕੰਟਰੀ ਹੈ ਜਿਹਨੂੰ ਪੰਜਾਬੀਆਂ ਨੇ ਬਥੇਰਾ ਆਸਰਾ ਦਿੱਤਾ।
ਜੀ।
ਆਪਣੇ ਪੰਜਾਬੀਆਂ ਨੇ ਉੱਥੇ ਮੱਲਾਂ ਵੀ ਬਹੁਤ ਮਾਰੀਆਂ ਨੇ। ਪਰ ਸਾਡੇ ਹੁਣ ਦੇ ਨੌਜਵਾਨਾਂ ਦਾ ਜਿਹੜਾ ਹਾਲ ਹੈ ਜਾਂ ਹੁਣ ਦੇ ਸਾਡੇ ਨੌਜਵਾਨ ਮਾਪਿਆਂ ਲਈ ਜਿਹੜਾ ਇੱਕ ਕਹਿ ਲਓ ਵੀ ਬੇਹੱਦ ਦੁੱਖ ਦਾ ਸਮਾਂ ਜਿਹੜਾ ਨਿਕਲ ਰਿਹਾ, ਕਿਉਂਕਿ ਤੁਸੀਂ ਇੱਕ ਗੱਲ ਦੇਖੋ, ਇੱਧਰੋਂ ਇੱਕ ਤਾਂ ਕਰਜ਼ਾ ਦੇ ਲੈ ਕੇ ਇੱਧਰੋਂ ਉੱਧਰੋਂ ਪੈਸੇ ਫੜ ਕੇ, ਚਲੋ ਜਿਹੜੇ ਪਰਿਵਾਰ ਸੌਖੇ ਨੇ ਉਹ ਤਾਂ ਚਲੋ ਜਾ ਰਹੇ ਨੇ, ਠੀਕ ਹੈ, ਜਿਹੜੇ ਹੁਣ ਕੋਈ ਵਿਚਾਰਾ ਮਾਤੜ ਪਰਿਵਾਰ ਆ, ਕਰਜ਼ਾ ਲੈ ਕੇ ਇੱਧਰੋਂ ਉੱਧਰੋਂ ਪੈਸੇ ਲੈ ਕੇ ਆਪਣੇ ਬੱਚੇ ਨੂੰ ਬਾਹਰ ਭੇਜਦੇ ਨੇ।
ਹੂੰ ਜੀ।
ਹੁਣ ਫਿਕਰ ਤਾਂ ਮਾਪਿਆਂ ਨੂੰ ਇਹ ਲੱਗਿਆ ਹੋਇਆ ਵੀ ਯਾਰ ਉੱਥੇ ਕੋਈ ਸਿਆਪਾ ਹੀ ਨਾ ਖੜਾ ਹੋ ਜਾਵੇ, ਕਿਤੇ ਉਹੀ ਕੰਮ ਨਾ ਹੋ ਜਾਵੇ ਜੋ ਨਿੱਤ ਦੀਆਂ ਖਬਰਾਂ ਆਉਂਦੀਆਂ ਨੇ ਵੀ ਸਾਡੇ ਮੁੰਡੇ ਨੂੰ, ਸਾਡੀ ਕੁੜੀ ਨੂੰ ਕੋਈ ਦਿਲ ਦਾ ਦੌਰਾ ਜਾਂ ਕੋਈ ਇਹੋ ਜਿਹੀ ਚੀਜ਼ ਨਾ ਹੋ ਜਾਵੇ ਵੀ ਸਾਨੂੰ ਖਬਰ ਇਹ ਆਵੇ ਜਾਂ ਫੋਨ ਸਾਨੂੰ ਇਹ ਆਵੇ ਵੀ ਭਾਈ ਇਹ ਤਾਂ ਆਹ ਕੰਮ ਹੋ ਗਿਆ ਉੱਥੇ।
ਹੂੰ
ਸੋ ਇਹ ਬੇਹੱਦ ਚਿੰਤਾ ਦਾ ਵਿਸ਼ਾ ਹੈ। ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਹੈ ਵੀ ਤੁਸੀਂ ਇੱਕ ਗੱਲ ਦੇਖੋ, ਨੌਜਵਾਨ ਪੜ੍ਹਨ ਲਈ ਜਾਂਦੇ ਨੇ, ਹਾਲਾਂਕਿ ਉੱਥੇ ਚਲੋ ਸੁਪਨਿਆਂ ਦਾ ਦੇਸ਼ ਹੈ, ਪਰ ਜਦੋਂ ਰਿਐਲਿਟੀ ਚੈੱਕ ਮਿਲਦਾ ਤਾਂ ਪੈਰ ਵੀ ਥਿਰਕਦੇ ਨੇ, ਕਿਉਂਕਿ ਤੁਸੀਂ ਆਪ ਇੰਡੀਪੈਂਡੈਂਟ, ਉੱਥੇ ਆਪ ਤੁਸੀਂ ਪੈਸਾ ਕਮਾਉਣਾ, ਆਪ ਰਹਿਣਾ, ਉੱਥੇ ਕੋਈ ਮਾਂ ਨਹੀਂ ਬੈਠੀ ਤੁਹਾਨੂੰ ਰੋਟੀਆਂ ਦੇਣ ਦੇ ਲਈ, ਸਭ ਕੁਝ ਤੁਸੀਂ ਆਪ ਕਰਨਾ।
ਜੀ। ਜੀ। ਹੂੰ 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 ਆਪ ਹੀ ਕਰਨਾ ਜੀ।
ਸੋ ਇਹ ਵੀ ਇੱਕ ਵੱਡਾ ਫੈਕਟਰ ਆ। ਪਰ ਜਿਹੜਾ ਨਸ਼ੇ ਦਾ ਕ੍ਰਾਈਸਿਸ ਆ ਨਾ ਕਵਿਤਾ, ਫੈਂਟਨਲ ਦਾ ਖਾਸ ਕਰਕੇ ਜਿਹੜਾ ਸਿੰਥੈਟਿਕ ਡਰੱਗ ਦਾ ਕ੍ਰਾਈਸਿਸ ਆ, ਉਹ ਬੇਹੱਦ ਇਸ ਕੜੀ ਦੇ ਨਾਲ ਜਿਹੜਾ ਜੁੜਿਆ ਹੋਇਆ।
ਹੂੰ ਜੀ।
ਸਭ ਤੋਂ ਵੱਡਾ ਮੇਨ ਕਾਰਨ ਉਹ ਇਹ ਡਰੱਗ ਆਪਾਂ ਕਹਿ ਸਕਦੇ ਹਾਂ, ਕਿਉਂਕਿ ਚਾਹੇ ਤੁਸੀਂ ਕੋਈ ਵੀ ਨਸ਼ਾ ਲੈ ਲਓ, ਜਿਵੇਂ ਮੈਂ ਉਹ ਨਕਲੀ ਅਫੀਮ ਦੀ ਗੱਲ ਕੀਤੀ ਹੈ ਨਾ ਵੀ ਉਹਨੂੰ ਫਲੇਵਰਡ ਪਾ ਕੇ, ਅਫੀਮ ਵਾਲਾ ਫਲੇਵਰ ਪਾ ਕੇ ਉਹਦੇ ਵਿੱਚ ਫੈਂਟਨਲ ਪਾ ਕੇ ਉਹਨੂੰ ਹੋਰ ਨਸ਼ੀਲਾ ਬਣਾਇਆ ਜਾਂਦਾ।
ਹੂੰ ਹੂੰ ਜੀ ਜੀ। ਹੂੰ ਜੀ।
ਉਹਨੇ ਇਹ ਵੀ ਜ਼ਿਕਰ ਕੀਤਾ, ਉਹ ਜਿਹੜਾ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਦੱਸ ਰਹੇ ਸੀ, ਉਹ ਖੁਦ ਉਹ ਕਹਿੰਦੇ ਮੈਂ ਯੂਜ਼ ਕਰਦਾ ਓਪੀਐਮ।
ਹੂੰ
ਉਹ ਕਹਿੰਦੇ ਜਦੋਂ ਮੈਂ ਉਹ ਫੈਂਟਨਲ ਵਾਲੀ, ਉਹ ਕਹਿੰਦੇ ਮੈਂ ਖਾਧੀ, ਮੈਂ ਚੈੱਕ ਕਰਾਈ, ਕਹਿੰਦਾ ਮੈਂ ਖਾ ਤਾਂ ਲਈ, ਕਹਿੰਦਾ ਮੈਨੂੰ ਐਂ ਲੱਗੇ ਵੀ ਮੇਰਾ ਦਿਲ ਬਲਾਸਟ ਹੋ ਜਾਣਾ।
ਹੂੰ ਹੂੰ
ਕਹਿੰਦਾ ਜਦੋਂ ਮੈਂ ਚੈੱਕ ਕਰਾਈ ਤਾਂ ਮੈਨੂੰ ਪਤਾ ਲੱਗਿਆ ਵੀ ਉਹਦੇ ਵਿੱਚ ਫੈਂਟਨਲ ਪਾਈ ਹੋਈ ਹੈ।
ਅੱਛਾ। ਹੂੰ ਓਕੇ।
ਉਹਨੇ ਜ਼ਿਕਰ ਵੀ ਕੀਤਾ ਇਸ ਚੀਜ਼ ਦਾ। ਉਹ ਕਹਿੰਦੇ ਸਭ ਤੋਂ ਜ਼ਿਆਦਾ ਇੱਥੇ ਇਰਾਨੀ ਨੇ ਜਿਹੜੇ ਉਹ ਓਪੀਅਮ ਜਿਹੜਾ ਉਹ ਵੇਚਦੇ ਨੇ।
ਹੂੰ
ਉਹ ਕਹਿੰਦਾ ਉਹਨੇ ਧਾਹਾਂ ਮਾਰ ਮਾਰ ਕੇ ਮਤਲਬ ਇਹ ਚੀਜ਼ ਬੋਲੀ ਆ। ਉਹ ਕਹਿੰਦਾ ਭਾਈ ਇਹਨਾਂ ਤੋਂ ਨਾ ਲਿਓ, ਜੇ ਕੋਈ ਖਾਂਦਾ ਵੀ ਹੈਗਾ ਬਿਲਕੁਲ ਵੀ ਤੁਸੀਂ ਇਸ ਤੋਂ ਗੁਰੇਜ਼ ਕਰੋ।
ਹੂੰ
ਕਹਿੰਦਾ ਨਹੀਂ, ਉਹ ਤੁਹਾਨੂੰ ਨਕਲੀ ਅਫੀਮ ਬਣਾ ਬਣਾ ਕੇ ਦੇਈ ਜਾਂਦੇ ਨੇ, ਵਿੱਚ ਫੈਂਟਨਲ ਪਾਈ ਹੋਈ ਹੈ।
ਹੂੰ
ਤੇ ਕਹਿੰਦਾ ਤੁਹਾਨੂੰ ਉਦੋਂ ਹੀ ਪਤਾ ਲੱਗਦਾ ਵੀ ਜਦੋਂ ਤੁਹਾਡਾ ਹਾਰਟ ਪੰਪ ਕਰਨਾ ਹਟ ਗਿਆ ਤੇ ਤੁਹਾਡਾ ਜਿਹੜਾ ਕਹਿ ਲਓ ਵੀ ਹਾਰਟ ਆ ਉਹ ਰੁਕ ਗਿਆ ਤੇ ਬਲਾਸਟ ਹੋ ਗਿਆ। ਤਾਂ ਹੀ ਜਿਹੜੇ ਦਿਲ ਦੇ ਇਹਦੇ 'ਚ ਇੱਕ ਚੀਜ਼ ਹੋਰ ਹੈ, ਤੁਸੀਂ ਇੱਕ ਗੱਲ ਦੇਖੋ, ਅੰਕੜਾ ਸਾਹਮਣੇ ਆਇਆ।
ਹੂੰ ਜੀ। ਹੂੰ।
ਵੀ ਨਸ਼ੇ ਦੀ ਓਵਰਡੋਜ਼ ਨਾਲ ਮਰਨ ਵਾਲਿਆਂ ਦੀ ਜਿਹੜੀ ਉਮਰ ਹੈ, ਸਭ ਤੋਂ ਘੱਟ ਉਮਰ ਹੈ ਨਾ ਕਵਿਤਾ ਜਿਹੜੀ ਦਸ ਸਾਲ ਉਹ ਕੀਤੀ ਗਈ ਹੈ।
ਦਸ ਸਾਲ,
ਘੱਟੋ ਘੱਟ ਦਸ ਸਾਲ, ਵੱਧ ਤੋਂ ਵੱਧ ਸੱਠ ਸਾਲ।
ਹੂੰ
ਤੇ ਤੁਸੀਂ ਦੇਖੋ ਵੀ ਦਸ ਸਾਲ ਦਾ ਬੱਚਾ, ਜੇ ਉਹਨਾਂ ਨੇ ਉਮਰ ਉਹ ਅੰਕੜਾ ਰੱਖਿਆ ਹੈ, ਕੰਸੀਡਰ ਕੀਤਾ ਹੈ, ਤਾਂ ਕਿੱਡੀ ਵੱਡੀ ਦੁੱਖ ਵਾਲੀ ਗੱਲ ਆ ਵੀ ਦਸ ਸਾਲ ਦਾ ਬੱਚਾ ਵੀ ਉੱਥੇ ਕੋਈ ਨਸ਼ਾ ਕਰ ਰਿਹਾ।
ਹੂੰ
ਤੇ ਇਹਦੇ ਤੇ ਸੋਸ਼ਲ ਮੀਡੀਆ ਦਾ ਵੀ ਵੱਡਾ ਇਫੈਕਟ ਹੈ, ਕਿੱਡਾ ਵੱਡਾ ਪ੍ਰਭਾਵ ਪੈਂਦਾ ਬੱਚਿਆਂ ਦੀ ਮਾਨਸਿਕਤਾ ਦੇ ਉੱਪਰ।
ਬਹੁਤ ਵੱਡਾ,
ਜਿਹੜਾ ਸੋਸ਼ਲ ਮੀਡੀਆ ਤੇ ਜੋ ਪ੍ਰਚਾਰਿਆ ਜਾ ਰਿਹਾ, ਜੋ ਇੱਕ ਐਲਗੋਰਿਦਮ ਸੈੱਟ ਕੀਤਾ ਹੋਇਆ, ਤਾਂ ਉਹਦਾ ਵੀ ਵੱਡਾ ਪ੍ਰਭਾਵ ਹੈ ਵੀ ਨੌਜਵਾਨ ਇਹਨਾਂ ਗਲਤ ਰਸਤਿਆਂ ਦੇ ਉੱਪਰ, ਇਹਨਾਂ ਗਲਤ ਚੀਜ਼ਾਂ ਤੋਂ ਛੇਤੀ, ਖਾਸ ਕਰਕੇ ਮੈਂ ਮੁੰਡਿਆਂ ਦਾ ਵੀ ਜ਼ਿਕਰ ਕਰੂੰਗਾ, ਹਾਲਾਂਕਿ ਅੱਜ ਕੱਲ੍ਹ ਤਾਂ ਕੁੜੀਆਂ ਦੇ ਕੇਸ ਵੀ ਬਹੁਤ ਅੱਗੇ ਆ ਰਹੇ ਨੇ, ਪਰ ਜ਼ਿਆਦਾਤਰ ਮੁੰਡੇ ਨੇ ਜਿਹੜੇ ਉਹ ਗਲਤ ਰਾਹੇ ਪੈਂਦੇ ਨੇ, ਤਾਂ ਫਿਰ ਬਾਅਦ ਚ ਜਿਹੜੇ ਉਹਦੇ ਸਿੱਟੇ ਭੁਗਤਣੇ ਪੈਂਦੇ ਨੇ ਉਹ ਮਾਪਿਆਂ ਨੂੰ ਭੁਗਤਣੇ ਪੈਂਦੇ ਨੇ। ਮਾਪੇ ਜਿਹੜੀ ਜ਼ਿੰਦਗੀ ਆ ਉਹਨਾਂ ਦੀ ਉਹ ਨਰਕ ਨਾਲੋਂ ਵੀ ਬੱਤਰ ਹੋ ਜਾਂਦੀ ਆ ਵੀ ਜਿਹਦਾ ਇਕਲੌਤਾ ਇਕੱਲਾ ਪੁੱਤ ਆ, ਕਰਜ਼ਾ ਲੈ ਕੇ ਉਹਨੂੰ ਕੈਨੇਡਾ ਭੇਜਿਆ ਤੇ ਉਹਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਹੈ। ਜੀ।
ਤਾਂ ਬਿਲਕੁਲ ਇਹ ਕਿਸੇ ਵੀ ਤਰਾਸਦੀ ਤੋਂ ਘੱਟ ਨਹੀਂ ਹੈ, ਕਿਉਂਕਿ ਜਿਸ ਤਰੀਕੇ ਨਾਲ ਅੰਕੜੇ ਸਾਹਮਣੇ ਆਏ, ਦਸ ਸਾਲ ਤੋਂ ਜਿਹੜਾ ਛੋਟਾ ਬੱਚਾ ਹੁੰਦਾ ਹੈ ਦਸ ਸਾਲ ਦਾ, ਉਹ ਵੀ ਨਸ਼ਾ ਕਰ ਰਿਹਾ ਹੈ, ਸੱਠ ਸਾਲ ਦੇ ਜਿਹੜੇ ਨੌਜਵਾਨ ਨੇ ਉਹ ਵੀ ਨਸ਼ਾ ਕਰ ਰਹੇ ਨੇ। ਤੇ ਹਮੇਸ਼ਾ ਹੀ ਤੁਹਾਡੇ ਦਿਲ ਦੇ ਵਿੱਚ ਵੀ ਕਿਤੇ ਨਾ ਕਿਤੇ ਸਵਾਲ ਘੁੰਮਦੇ ਰਹਿੰਦੇ ਹੁੰਦੇ ਸੀਗੇ ਕਿ ਦਿਲ ਦਾ ਦੌਰਾ ਕਿਉਂ ਪੈ ਜਾਂਦਾ ਹੈ। ਯਾਨੀ ਕਿ ਸਿਰਫ ਪੰਜਾਬ ਦੇ ਵਿੱਚ ਹੀ ਓਵਰਡੋਜ਼ ਦੇ ਕਾਰਨ, ਡਰੱਗਸ ਦੇ ਕਾਰਨ ਮੌਤਾਂ ਨਹੀਂ ਹੋ ਰਹੀਆਂ, ਕੈਨੇਡਾ ਦੇ ਵਿੱਚ ਵੀ ਓਵਰਡੋਜ਼ ਦੇ ਕਾਰਨ, ਡਰੱਗਸ ਦੇ ਕਾਰਨ ਮੌਤਾਂ ਹੋ ਰਹੀਆਂ ਨੇ। ਕਿਉਂਕਿ ਖਬਰਾਂ ਸਾਹਮਣੇ ਜ਼ਰੂਰ ਆਉਂਦੀਆਂ ਸੀ, ਪਰ ਇਹ ਸਪਸ਼ਟੀਕਰਨ ਨਹੀਂ ਸੀ ਹੁੰਦਾ ਕਿ ਆਖਰ ਦਿਲ ਦਾ ਦੌਰਾ ਪੈਣ ਦਾ ਕਾਰਨ ਕੀ ਰਿਹਾ ਹੈ। ਅਜਿਹੇ ਦੇ ਵਿੱਚ ਚਰਨ ਅੰਕੜੇ ਵੀ ਸਾਹਮਣੇ ਆ ਰਹੇ ਨੇ ਕਿ ਔਰਤਾਂ ਦੀ ਗਿਣਤੀ ਵਧੇਰੀ ਹੈ ਨੌਜਵਾਨਾਂ ਦੇ ਕੰਪੈਰੀਜ਼ਨ 'ਚ।
ਬਿਲਕੁਲ, ਦੇਖੋ ਰੁਝਾਨ ਤਾਂ ਜਿਹੜਾ ਉਹ ਹੈਗਾ ਹੀ ਹੈਗਾ, ਬਿਲਕੁਲ ਔਰਤਾਂ ਦੀ ਗਿਣਤੀ ਗਿਣਤੀ ਜਿਹੜੀ ਆ ਉਹ ਹੈਗੀ ਉਹ ਹੈਗੀ ਆ, ਵਧੀ ਵੀ ਹੈਗੀ ਹੈ। ਤੇ ਇੱਕ ਪਾਸੇ ਇੱਕ ਤੁਹਾਨੂੰ ਚੀਜ਼ ਹੋਰ ਦੱਸਦਾ, ਅਕਸਰ ਜਦੋਂ ਪੰਜਾਬ ਦੇ ਵਿੱਚ ਆਪਾਂ ਨਿਊਜ਼ ਆਪਾਂ ਵੀ ਨਿਊਜ਼ ਦਿੰਨੇ ਆ ਜਾਂ ਹੋਰ ਮੀਡੀਆ ਅਦਾਰੇ ਵੀ ਨਿਊਜ਼ ਦਿੰਦੇ ਨੇ, ਤਾਂ ਹਮੇਸ਼ਾ ਜੇ ਕਿਸੇ ਨੌਜਵਾਨ ਦੀ ਮੌਤ ਹੁੰਦੀ ਹੈ ਤਾਂ ਉੱਥੇ ਕਿਹਾ ਜਾਂਦਾ ਵੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋਈ ਹੈ। ਤਾਂ ਇੱਕ ਮੀਡੀਆ ਰਿਪੋਰਟ ਨੇ ਇਹ ਵੀ ਚੀਜ਼ ਨਸ਼ਰ ਕੀਤੀ, ਉਹ ਕਹਿੰਦੇ ਸ਼ਰਮਿੰਦਗੀ ਦੇ ਮਾਰੇ ਇਹ ਚੀਜ਼ ਬੋਲੀ ਜਾਂਦੀ ਹੈ ਵੀ ਭਾਈ ਦਿਲ ਦਾ ਦੌਰਾ ਪੈਣ ਨਾਲ ਮੌਤ ਹੋਈ ਹੈ। ਇਹ ਕਹਿੰਦੇ ਇੱਕ ਮਹੀਨਾ ਬਾਅਦ ਪਰਿਵਾਰ ਨੂੰ ਦੱਸਿਆ ਜਾਂਦਾ ਸਿਰਫ, ਜਾਂ ਦੋਸਤਾਂ ਮਿੱਤਰਾਂ ਨੂੰ ਪਤਾ ਹੁੰਦਾ ਜਾਂ ਪਰਿਵਾਰ ਨੂੰ ਦੱਸਿਆ ਜਾਂਦਾ ਵੀ ਭਾਈ ਤੁਹਾਡੇ ਮੁੰਡੇ ਦੀ ਜਾਂ ਕੁੜੀ ਦੀ ਐਕਚੁਅਲ ਦੇ ਵਿੱਚ ਜਿਹੜੀ ਮੌਤ ਹੋਈ ਆ ਉਹਦਾ ਕਾਰਨ ਆ ਏ, ਉਹਦਾ ਕਾਰਨ ਨਸ਼ਾ ਏ, ਨਸ਼ਾ ਲੈਣ ਦੀ ਵਜ੍ਹਾ ਨਾਲ ਉਹਦਾ ਜਿਹੜਾ ਹਾਰਟ ਪੰਪ ਕਰਨਾ ਹਟਿਆ, ਉਹਦੇ ਵਜ੍ਹਾ ਕਰਕੇ ਆ ਜਿਹੜਾ ਉਹਦੀ ਜਿਹੜੀ ਮੌਤ ਹੋਈ ਹੈ। ਸੋ ਤੁਸੀਂ ਦੇਖੋ ਵੀ ਇਹ ਇੱਕ ਕਿੱਡੀ ਵੱਡੀ ਗੱਲ ਹੈ ਵੀ ਦਿਖਾਇਆ ਇਹ ਜਾ ਰਿਹਾ ਵੀ ਦਿਲ ਦਾ ਦੌਰਾ ਪੈਣਾ, ਹਾਲਾਂਕਿ ਪਿਆ ਦਿਲ ਦਾ ਦੌਰਾ ਹੀ ਹੈ, ਪਰ ਉਹ ਦਿਲ ਦਾ ਦੌਰਾ ਕਿਉਂ ਪਿਆ, ਕੁਐਸਚਨ ਤਾਂ ਇਹ ਹੈ ਨਾ, ਸਵਾਲ ਤਾਂ ਵੱਡਾ ਇਹ ਖੜਾ ਹੁੰਦਾ ਵੀ ਦਿਲ ਦਾ ਦੌਰਾ ਪਿਆ, ਦਿਲ ਦਾ ਆਹ ਜਿਹੜਾ ਹਾਰਟ ਅਟੈਕ ਹੋਇਆ, ਉਹ ਰੀਜ਼ਨ ਕੀ ਹੈ ਉਹਦੇ ਪਿੱਛੇ?
ਜੀ। ਹੂੰ ਜੀ।
ਉਹ ਕਹਿੰਦੇ ਉਹ ਪਰਿਵਾਰ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਇਹ ਚੀਜ਼ ਬਾਅਦ ਚ ਪਰਿਵਾਰ ਨੂੰ ਪਤਾ ਲੱਗਦੀ ਹੈ ਵੀ ਭਾਈ ਇਹ ਜਿਹੜਾ ਦਿਲ ਦਾ ਦੌਰਾ ਪਿਆ, ਇਹਦਾ ਮੇਨ ਰੀਜ਼ਨ ਹੈ ਜਿਹੜਾ ਉਹ ਇਹ ਹੈ।
ਹੂੰ
ਜੀ
ਜੀ ਬਿਲਕੁਲ। ਤਾਂ ਇਸ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ ਕਿ ਮਾਪੇ ਪੈਸੇ ਲਗਾ ਕੇ ਆਪਣੇ ਨੌਜਵਾਨ ਪੁੱਤ ਨੂੰ ਜਾਂ ਕੁੜੀਆਂ ਦੀ ਗੱਲ ਕਰ ਲਈਏ, ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਦੇ ਨੇ ਕਿ ਉੱਥੇ ਜਾ ਕੇ ਉਹ ਆਪਣਾ ਵੀ ਫਿਊਚਰ ਸਿਕਿਉਰ ਕਰਨਗੇ, ਸਾਡਾ ਵੀ ਕਿਤੇ ਨਾ ਕਿਤੇ ਫਾਇਦਾ ਹੋਵੇਗਾ, ਫਿਊਚਰ ਜੋ ਹੈ ਸਿਕਿਉਰ ਹੋਵੇਗਾ। ਲੇਕਿਨ ਜਿਸ ਤਰੀਕੇ ਨਾਲ ਹੁਣ ਤੱਕ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਹੈ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਵਿਦੇਸ਼ ਦੇ ਵਿੱਚ ਭੇਜ ਵੀ ਰਹੇ ਹੋ ਤਾਂ ਯੂਰਿਨ ਟੈਸਟ ਬੇਹੱਦ ਇੰਪੋਰਟੈਂਟ ਹੈ, ਤੁਸੀਂ ਕਰਾ ਲਓ, ਕਿਉਂਕਿ ਡਰੱਗਸ ਅਜਿਹੀ ਚੀਜ਼ ਹੈ ਜਿਸ ਦਾ ਸੇਵਨ ਜੋ ਵੀ ਕਰਦਾ, ਜੋ ਵੀ ਨੌਜਵਾਨ ਕਰਦਾ, ਜੇਕਰ ਲਤ ਲੱਗ ਜਾਵੇ ਤਾਂ ਉਸ ਨੂੰ ਕਿਸੇ ਵੀ ਤਰੀਕੇ ਨਾਲ ਡਰੱਗਸ ਚਾਹੀਦੀ ਹੁੰਦੀ ਹੈ। ਅਜਿਹੇ ਦੇ ਵਿੱਚ Canada ਦੇ ਵਿੱਚ ਜੋ ਸਿੰਥੈਟਿਕ ਡਰੱਗ ਮਿਲ ਰਹੀ ਹੈ, ਉਸ ਦੇ ਕਾਰਨ ਹੀ ਜੋ ਸਾਡੇ ਪੰਜਾਬੀ ਨੌਜਵਾਨ ਨੇ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਨੇ।
ਜੀ ਜੀ ਤੁਸੀਂ ਇਹ ਦੇਖੋ ਵੀ ਰੁਝਾਨ ਤਾਂ ਲਗਾਤਾਰ ਜਿਵੇਂ ਜੋ ਚੀਜ਼ਾਂ ਪ੍ਰਚਾਰੀਆਂ ਜਾ ਰਹੀਆਂ ਨੇ, ਜੋ ਚੀਜ਼ਾਂ ਤੁਹਾਨੂੰ ਪਰੋਸੀਆਂ ਜਾ ਰਹੀਆਂ ਨੇ ਥਾਲੀ ਦੇ ਵਿੱਚ, ਤਾਂ ਉਹ ਚੀਜ਼ਾਂ ਦਾ ਤੁਹਾਡੀ ਲਾਈਫ ਦੇ ਉੱਪਰ ਪ੍ਰਭਾਵ ਤਾਂ ਪੈਣਾ ਹੀ ਪੈਣਾ।
ਹੂੰ ਹੂੰ ਜੀ। ਹੂੰ
ਹੁਣ ਪਲਾਜ਼ਿਆਂ ਦੇ ਵਿੱਚ ਮੁੰਡੇ, ਉੱਥੇ ਡਾਂਗ ਵੀ ਖੜਕਦੀ ਹੈ, ਗੱਡੀਆਂ ਦੀ ਡਰਿਫਟਿੰਗ ਵੀ ਹੁੰਦੀ ਹੈ। ਉਹ ਫਾਸਟ ਐਂਡ ਫਿਊਰੀਅਸ ਜਦ ਫਿਲਮਾਂ 'ਚ ਦੇਖਦੇ ਹੁੰਦੇ ਸੀ ਵਿਨ ਡੀਜ਼ਲ ਹੋਣੀ, ਚਲੋ ਉਹਨਾਂ ਦਾ ਤਾਂ ਇੱਕ ਸਟੰਟ, ਇੱਕ ਪੈਟਰਨ ਹੈ, ਇੱਕ ਪ੍ਰੋਸੀਜਰ ਹੈ, ਜਾਂ ਇੱਕ ਉਹਨਾਂ ਕੋਲ ਤਾਂ ਸਾਰਾ ਸਿਸਟਮ ਆ ਉਹ ਚੀਜ਼ਾਂ ਕਰਨ ਦਾ।
ਹੂੰ
ਹੁਣ ਸਾਡੇ ਮੁੰਡੇ ਵੀ ਸਨਰੂਫ ਖੋਲ ਕੇ ਉੱਥੇ ਡਰਿਫਟਿੰਗ, ਗੱਡੀਆਂ ਘੁਮਾ ਰਹੇ ਨੇ, ਇਕੱਠ ਹੋਇਆ ਹੋਇਆ, ਕਿਸੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਤਾਂ ਉੱਥੇ ਫਿਰ ਡਾਂਗ ਵੀ ਖੜਕ ਜਾਂਦੀ ਹੈ।
ਹੂੰ ਹੂੰ
ਸੋ ਇਹ ਵੀ ਇੱਕ ਵੱਖਰਾ ਵਿਸ਼ਾ। ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਰੁਝਾਨ ਆ, ਬਾਕੀ ਜਿਹੜੀ ਚੀਜ਼ ਪਰੋਸੀ ਜਾ ਰਹੀ ਹੈ, ਜੋ ਤੁਹਾਡੇ ਦਿਮਾਗ ਦੇ ਵਿੱਚ ਫਿੱਟ ਕੀਤਾ ਜਾ ਰਿਹਾ, ਜੋ ਤੁਹਾਨੂੰ ਦਿਖਾਇਆ ਜਾ ਰਿਹਾ, ਜੋ ਤੁਹਾਡੇ ਪਾਇਆ ਜਾ ਰਿਹਾ, ਉਸ ਚੀਜ਼ ਦਾ ਹੀ ਜਿਹੜਾ ਕਨਸੀਕੁਐਂਸਸ ਨੇ ਜਾਂ ਉਸ ਚੀਜ਼ ਦਾ ਜਿਹੜਾ ਰਿਐਕਸ਼ਨ ਹੈ, ਉਹ ਆਪਣੀ ਸੁਸਾਇਟੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ।
ਜੀ। ਹੂੰ
ਇਸ ਮੁੱਦੇ ਦੇ ਉੱਪਰ ਕਵਿਤਾ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਦੇਖੋ ਵੀ ਕਿੰਨਾ ਮਾਪਿਆਂ ਦੇ ਉੱਪਰ ਕਿੱਡੇ ਵੱਡਾ ਦੁਖਾਂਤ ਹੈ।
ਜੀ ਬਿਲਕੁਲ।
ਮਾਪਿਆਂ ਦੇ ਲਈ ਇਹ ਚੀਜ਼ ਡਾਈਜੈਸਟ ਕਰਨੀ, ਹਜ਼ਮ ਕਰਨੀ ਵੀ ਸਾਡਾ ਮੁੰਡਾ ਉੱਥੇ ਗਿਆ ਹੋਇਆ ਚੰਗੇ ਬਿਹਤਰ ਫਿਊਚਰ ਦੇ ਲਈ, ਕੁੜੀ ਗਈ ਹੋਈ ਹੈ। ਹਾਲਾਂਕਿ ਬਹੁਤ ਮੁੰਡੇ ਚੰਗੇ ਵੀ ਹੈਗੇ ਨੇ, ਬਹੁਤ ਕੁੜੀਆਂ ਵੀ ਬਹੁਤ ਸਿੰਸੀਅਰ ਨੇ, ਚੰਗੀਆਂ ਵੀ ਹੈਗੀਆਂ ਨੇ, ਪਰ ਜਿਹੜੀ ਚੀਜ਼ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਜਾਂ ਜਿਹੜੀ ਚੀਜ਼ ਖਬਰਾਂ 'ਚ ਅੱਗੇ ਆ ਰਹੀ ਹੈ, ਤਾਂ ਉਹ ਡਿਸਕਸ ਕਰਨੀ ਬੇਹੱਦ ਜ਼ਰੂਰੀ ਹੈ।
ਹੂੰ ਹਾਂਜੀ। ਹੂੰ ਹੂੰ ਜੀ।
ਹਾਲਾਂਕਿ ਮੁੰਡੇ ਬਹੁਤ ਵਧੀਆ ਕੰਮ ਵੀ ਕਰਦੇ ਨੇ, ਕੁੜੀਆਂ ਵੀ ਚੰਗਾ ਕੰਮ ਕਰਦੀਆਂ ਨੇ, ਪਰ ਜਦੋਂ ਆਜ਼ਾਦੀ ਮਿਲ ਜਾਂਦੀ ਹੈ ਨਾ, ਕਿਉਂਕਿ ਇੱਥੇ ਤਾਂ ਮਾਪੇ ਹੈਗੇ ਨੇ ਕਿਤੇ ਨਾ ਕਿਤੇ ਰੋਕਣ ਟੋਕਣ ਵਾਲੇ, ਪਰ ਉੱਥੇ ਜਾ ਕੇ ਹੁਣ ਚਾਰ ਚਾਰ ਪੰਜ ਪੰਜ ਮੁੰਡੇ, ਦਸ ਦਸ ਮੁੰਡੇ ਬੇਸਮੈਂਟ 'ਚ ਰਹਿੰਦੇ ਨੇ, ਠੀਕ ਹੈ।
ਹੂੰ ਜੀ। ਹੂੰ
ਇੱਕ ਮੁੰਡਾ ਕੋਈ ਕੁਛ ਕਰਦਾ, ਕਿਤੇ ਪਾਰਟੀ ਕਰਨ ਚਲੇ ਗਏ, ਪੱਬ ਚਲੇ ਗਏ, ਡਿਸਕ ਚਲੇ ਗਏ ਕਿਤੇ ਨਾ ਕਿਤੇ, ਤਾਂ ਉੱਥੇ ਜਾ ਕੇ ਤੁਸੀਂ ਕਈ ਵਾਰ ਟੇਸਟ ਕਰਨ ਦੇ ਚੱਕਰ ਦੇ ਵਿੱਚ ਬਸ ਸ਼ੁਰੂਆਤ ਦੀ ਦੇਰ ਹੈ, ਤੁਸੀਂ ਟੇਸਟ ਕਰਨ ਦੇ ਚੱਕਰ ਦੇ ਵਿੱਚ ਤੁਸੀਂ ਕੀਤਾ ਨਹੀਂ ਤੇ ਤੁਸੀਂ ਗਏ ਨਹੀਂ, ਬਸ ਉੱਥੋਂ ਹੀ ਕੰਮ ਸ਼ੁਰੂ ਹੋ ਜਾਂਦਾ।
ਹੂੰ
ਹੁਣ ਇੱਕ ਬੰਦੇ ਨੇ ਜਦੋਂ ਕੋਈ ਨਸ਼ਾ ਲਿਆ ਹੀ ਨਹੀਂ ਹੈਗਾ ਤੇ ਉਹ ਵੀ ਇੰਨਾ ਖਤਰਨਾਕ ਸਿੰਥੈਟਿਕ ਡਰੱਗ ਉੱਥੇ ਮਿਲਦਾ ਹੋਵੇ ਜਿਹੜਾ ਥੋੜਾ ਜਿਹਾ ਖਾਣ ਦੇ ਨਾਲ ਹੀ ਤੁਹਾਡਾ ਹਾਰਟ ਰੋਕ ਦੇਵੇ, ਤਾਂ ਜਦੋਂ ਤੁਸੀਂ ਉਹਨੂੰ ਖਾਓਗੇ ਤਾਂ ਨੈਚੁਰਲ ਜਿਹੀ ਗੱਲ ਆ ਵੀ ਇਹ ਕਿੱਡਾ ਮਾੜਾ ਪ੍ਰਭਾਵ ਤੁਹਾਡੇ ਸਰੀਰ ਦੇ ਉੱਪਰ ਪਾਊਗਾ। ਸੋ ਇਹ ਵੱਡਾ ਰੀਜ਼ਨ ਹੈ ਜਿਹੜਾ ਦੇਖੋ ਡਰੱਗ ਦੇ ਕ੍ਰਾਈਸਿਸ ਤੋਂ ਕਵਿਤਾ ਕੋਈ ਕੰਟਰੀ ਨਹੀਂ ਬਚ ਸਕੀ। ਹਾਲਾਂਕਿ ਪੰਜਾਬ ਵੀ ਬਹੁਤ ਬਦਨਾਮ ਹੋਇਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਸਾਡਾ ਪੰਜਾਬ ਦੇ ਵਿੱਚ ਇਹ ਵੱਡੇ ਪੱਧਰ ਤੇ ਹੈਗੀ ਵੀ ਆ, ਇਹ ਤੋਂ ਇਸ ਚੀਜ਼ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ। ਪਰ ਮਸਲਾ ਇਹ ਹੈ ਵੀ ਪੰਜਾਬ ਦੇ ਵਿੱਚ ਜੋ ਹੈਗਾ, ਤਾਂ ਜੇ ਬਾਹਰਲੇ ਆਪਾਂ ਕੰਟਰੀਆਂ ਦੀ ਗੱਲ ਕਰੀਏ, ਕੈਨੇਡਾ ਦੀ ਗੱਲ ਕਰੀਏ, ਅਮਰੀਕਾ ਦੀ ਗੱਲ ਕਰੀਏ, ਤਾਂ ਉੱਥੇ ਵੀ ਵੱਡੇ ਪੱਧਰ ਦੇ ਉੱਪਰ ਜਿਹੜਾ ਡਰੱਗਸ ਦਾ ਕਹਿਰ ਵਰਤ ਰਿਹਾ ਉਹ ਹੈਗਾ ਹੀ ਹੈਗਾ। ਇੱਥੇ ਤਾਂ ਫੇਰ ਇੱਥੇ ਵੀ ਮਿਲਾਵਟ ਬੇਸ਼ੱਕ ਵੱਡੇ ਪੱਧਰ ਤੇ ਹੁੰਦੀ ਹੈ, ਪਰ ਜਿਹੜੇ ਇੱਕ ਰਿਪੋਰਟ ਦੇ ਮੀਡੀਆ ਰਿਪੋਰਟ ਨੇ ਇਹ ਚੀਜ਼ਾਂ ਨਸ਼ਰ ਕੀਤੀਆਂ ਨੇ ਵੀ ਉੱਥੇ ਜਿਹੜੇ ਨਸ਼ੇ ਨੇ ਉਹਨਾਂ ਵਿੱਚ ਵੱਡੇ ਪੱਧਰ ਤੇ ਜਿਹੜੀ ਹੈ ਉਹ ਕੈਮੀਕਲ ਮਿਲਾਵਟ ਹੁੰਦੀ ਹੈ, ਬਿਲਕੁਲ ਨਕਲੀ ਚੀਜ਼ ਹੈ ਜਿਹੜੀ ਉਹ ਤੁਹਾਨੂੰ ਪਰੋਸ ਕੇ ਦਿੱਤੀ ਜਾਂਦੀ ਹੈ। ਤੇ ਫੈਂਟਨਲ ਵਰਗੀ ਜਿਹੜੀ ਸਭ ਤੋਂ ਘਾਤਕ ਸਿੰਥੈਟਿਕ ਡਰੱਗ ਹੈ, ਓਪੀਅਡ ਆਪਾਂ ਕਹਿ ਸਕਦੇ ਹਾਂ, ਸਬਸਟੈਂਸ ਹੈ, ਉਹਨੂੰ ਵੱਡੇ ਪੱਧਰ ਤੇ ਵਰਤਿਆ ਜਾਂਦਾ ਤਾਂ ਜੋ ਉਹਨੂੰ ਹੋਰ ਨਸ਼ੀਲਾ ਬਣਾਇਆ ਜਾ ਸਕੇ। ਤੁਸੀਂ ਦੇਖੋ ਵੀ ਕਿਸੇ ਨੌਜਵਾਨ ਨੇ ਖਾ ਲਿਆ, ਕਿੰਨੀ ਨੌਜਵਾਨ ਨੇ ਜਿਹੜੇ ਓਵਰਡੋਜ਼ ਨਾਲ ਮਰਦੇ ਨੇ। ਜਿਵੇਂ ਆਪਾਂ ਅੰਕੜਾ ਸ਼ੇਅਰ ਕੀਤਾ ਵੀ ਇੱਕ ਸਾਲ ਦੇ ਵਿੱਚ ਗਿਆਰਾਂ ਸੌ ਅਠਵੰਜਾ ਤੇ ਡੇਲੀ ਛੇ ਮੌਤਾਂ, ਬ੍ਰਿਟਿਸ਼ ਕੋਲੰਬੀਆ ਦੀ ਜੇ ਆਪਾਂ ਜ਼ਿਕਰ ਕਰੀਏ ਤਾਂ ਰੋਜ਼ਾਨਾ ਛੇ ਮੌਤਾਂ ਨੇ ਜਿਹੜੀਆਂ ਉਹ ਨਸ਼ੇ ਦੇ ਓਵਰਡੋਜ਼ ਨਾਲ ਹੋ ਰਹੀਆਂ ਨੇ। ਜੀ
ਜੀ ਬਿਲਕੁਲ। ਤਾਂ ਮੈਂ ਵੀ ਇੱਕ ਅੰਕੜੇ ਪੜ੍ਹ ਰਹੀ ਸੀ ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਪਿਛਲੇ ਸਾਲ ਨਾਲੋਂ ਇਸ ਸਾਲ ਜੋ ਮੌਤਾਂ ਨੇ ਨਸ਼ਿਆਂ ਕਾਰਨ ਘੱਟ ਹੋ ਰਹੀਆਂ ਨੇ, ਪਰ ਔਰਤਾਂ ਦਾ ਅੰਕੜਾ ਵਧਿਆ ਹੈ, ਕਿਉਂਕਿ ਔਰਤਾਂ ਵੀ ਹੁਣ ਨਸ਼ੇ ਕਰ ਰਹੀਆਂ ਨੇ। ਹਾਲਾਂਕਿ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਹੁਣ ਤੱਕ ਅਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖ ਚੁੱਕੇ ਹਾਂ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਕਿ ਜੋ ਔਰਤਾਂ ਨੇ ਉਹ ਵੀ ਨਸ਼ੇ ਕਰਦੀਆਂ ਨੇ, ਨਸ਼ੇ ਦੇ ਵਿੱਚ ਝੂਲਦੀਆਂ ਵੀ ਨਜ਼ਰ ਆਈਆਂ ਨੇ। ਤੇ ਵਿਦੇਸ਼ਾਂ ਦੀ ਗੱਲ ਕਰ ਲਈਏ ਤਾਂ ਵਿਦੇਸ਼ਾਂ ਦੇ ਵਿੱਚ ਵੀ ਔਰਤਾਂ ਦਾ ਅੰਕੜਾ ਵੱਧ ਰਿਹਾ ਹੈ। ਤਾਂ ਇੱਥੇ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਤਾਂ ਦੇਖਿਆ ਜਾਵੇ ਤਾਂ ਕੁੜੀਆਂ ਨੂੰ ਜੋ ਹੈ ਸਿਖਲਾਈ ਦਿੱਤੀ ਜਾਂਦੀ ਹੈ, ਯਾਨੀ ਕੁੜੀਆਂ ਦੀ ਗੱਲ ਕਰ ਲਈਏ ਤਾਂ ਘਰ ਦੇ ਵਿੱਚ ਮਾਪਿਆਂ ਤੋਂ ਸਿੱਖ ਮਿਲਦੀ ਹੈ ਕਿ ਤੁਸੀਂ ਕਿਸ ਤਰੀਕੇ ਦਾ ਵਿਵਹਾਰ ਜਿਹੜਾ ਹੈ, ਕਲਚਰ ਜਿਹੜਾ ਹੈ, ਕਲਚਰ ਦੇ ਨਾਲ ਜੁੜੇ ਰਹਿਣਾ ਹੈ। ਪਰ ਜਿੱਦਾਂ ਹੀ ਵਿਦੇਸ਼ਾਂ ਦਾ ਰੁਖ ਕਰਦੀਆਂ ਨੇ ਤੇ ਵਿਦੇਸ਼ਾਂ ਦੇ ਵਿੱਚ ਔਰਤਾਂ ਦਾ ਅੰਕੜਾ ਵੱਧਦਾ ਜਾ ਰਿਹਾ, ਯਾਨੀ ਨਸ਼ੇ ਵੱਲ ਜਾ ਰਹੀਆਂ ਨੇ।
ਜੀ ਇਹ ਤਾਂ ਦੇਖੋ ਹੈਗੇ, ਤੁਸੀਂ ਹੁਣ ਚੰਡੀਗੜ੍ਹ ਦੇਖ ਲਓ ਜਾਂ ਆਪਾਂ ਡੇਲੀ ਕੋਈ ਨਾ ਕੋਈ ਖਬਰਾਂ ਦੇਖਦੇ ਹਾਂ, ਇਹ ਚੀਜ਼ਾਂ ਤੋਂ ਲੁਕੀਆਂ ਨਹੀਂ ਹੋਈਆਂ ਹੈਗੀਆਂ ਵੀ ਕੁੜੀਆਂ ਵੀ ਕਿਸੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਜਿਹੜਾ ਡਰੱਗ ਕ੍ਰਾਈਸਿਸ ਹੈ, ਇਹ ਨਸ਼ੇ ਦੀ ਹਨੇਰੀ ਚੱਲ ਰਹੀ ਹੈ, ਉਹ ਤੋਂ ਬਚ ਨਹੀਂ ਸਕੀਆਂ ਹੈਗੀਆਂ। ਤੇ ਇਸ ਤੋਂ ਵੱਡੀ ਦੁੱਖ ਵਾਲੀ ਗੱਲ ਕੀ ਹੋ ਸਕਦੀ ਹੈ? ਕਿੰਨੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਆਪਾਂ ਵਾਇਰਲ ਹੁੰਦੀਆਂ ਦੇਖੀਆਂ ਨੇ ਵੀ ਨਸ਼ੇ ਦੀ ਹਾਲਤ ਦੇ ਵਿੱਚ ਕੁੜੀ ਪਾਈ ਗਈ ਜੀ, ਨਸ਼ੇ ਦੀ ਹਾਲਤ ਦੇ ਵਿੱਚ ਝੂਲਦੀ ਫਿਰਦੀ ਹੈ।
ਤੇ ਉਹ ਇਹ ਤਾਂ ਉਹੀ ਹੈ ਅਵੇਅਰਨੈਸ ਕਵਿਤਾ, ਸਭ ਤੋਂ ਮੇਨ ਚੀਜ਼ ਆ ਅਵੇਅਰਨੈਸ ਦੀ ਬਹੁਤ ਲੋੜ ਹੈ। ਤੇ ਜਦੋਂ ਤੱਕ ਤੁਸੀਂ ਅਵੇਅਰ ਨਹੀਂ ਹੋਵੋਗੇ, ਮਾਪੇ ਜਾਂ ਤੁਹਾਡੀ ਸੁਸਾਇਟੀ ਗਲਤ ਹੋਊਗੀ, ਇੱਕ ਸੁਸਾਇਟੀ ਦਾ ਵੀ ਬਹੁਤ ਵੱਡਾ ਪ੍ਰਭਾਵ ਹੁੰਦਾ ਇਸ ਚੀਜ਼ ਦੇ ਵਿੱਚ। ਜੇ ਸੁਸਾਇਟੀ ਤੁਹਾਡੀ ਗਲਤ ਹੈ, ਸੁਸਾਇਟੀ ਤੁਹਾਡੀ ਇਹੋ ਜਿਹੇ ਦੋਸਤੀ ਮਿੱਤਰਤਾ ਤੁਹਾਡੀ ਇਹੋ ਜਿਹੇ ਬੰਦਿਆਂ ਦੇ ਨਾਲ ਹੈ, ਤਾਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪੁਆਇੰਟ ਤੇ ਆ ਕੇ ਤੁਹਾਡਾ ਪੈਰ ਫਿਸਲੂਗਾ ਹੀ ਫਿਸਲੂਗਾ। ਤੇ ਇੱਕ ਵਾਰ ਤੁਹਾਡਾ ਕਈ ਵਾਰ ਜ਼ਿੰਦਗੀ ਦੇ ਵਿੱਚ ਤੁਹਾਡਾ ਇਹੋ ਜਿਹੇ ਸਟੇਜ ਤੇ ਆ ਕੇ ਕਈ ਵਾਰ ਪੈਰ ਫਿਸਲ ਜਾਂਦਾ, ਉਹ ਪੈਰ ਨੂੰ ਫਿਰ ਕਹਿੰਦੇ ਕੰਟਰੋਲ ਕਰਨ ਲੱਗੇ ਜਾਂ ਦੁਬਾਰਾ ਲੀਹ ਤੇ ਲਿਆਉਣ ਦੇ ਲਈ ਬੜਾ ਲੰਮਾ ਸਮਾਂ ਲੱਗ ਜਾਂਦਾ, ਤੇ ਉਸ ਉਹਦੇ ਜਿਹੜੇ ਨਤੀਜੇ ਨੇ, ਉਹ ਇੱਕ ਵਾਰ ਪੈਰ ਫਿਸਲਣ ਤੋਂ ਬਾਅਦ ਜਿਹੜੇ ਨਤੀਜੇ ਤੁਹਾਨੂੰ ਭੁਗਤਣੇ ਪੈਂਦੇ ਨੇ, ਉਹ ਬੇਹੱਦ ਖਤਰਨਾਕ ਹੁੰਦੇ ਨੇ। ਸੋ ਇੱਥੇ ਮੀਡੀਆ ਉਸ ਜੇ ਆਪਾਂ ਰਿਪੋਰਟ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਇਹੀ ਜ਼ਿਕਰ ਕੀਤਾ। ਉਹ ਕਹਿੰਦੇ ਜਦੋਂ ਤੱਕ ਅਵੇਅਰ ਨਹੀਂ ਹੋਣਗੇ ਨੌਜਵਾਨ, ਅਵੇਅਰ ਨਹੀਂ ਕੀਤਾ ਜਾਊਗਾ ਉਹਨਾਂ ਨੂੰ, ਉਹਨਾਂ ਨੂੰ ਦੱਸਿਆ ਨਹੀਂ ਜਾਊਗਾ, ਤਾਂ ਇਹ ਚੀਜ਼ਾਂ ਐਵੇਂ ਵਾਪਰਦੀਆਂ ਰਹਿਣਗੀਆਂ। ਹਾਲਾਂਕਿ ਪੂਰੇ ਤਰੀਕੇ ਨਾਲ ਖਤਮ ਨਹੀਂ ਕੀਤੀਆਂ ਜਾ ਸਕਦੀਆਂ, ਪਰ ਦੇਖੋ ਜੇ ਜਾਨ ਹੈ ਕਵਿਤਾ ਤਾਂ ਜਹਾਨ ਜੇ ਜਾਨ ਹੀ ਨਹੀਂ ਰਹੂਗੀ ਤਾਂ ਫਿਰ ਕੈਨੇਡਾ ਵੀ ਕੀ ਕਰੂਗਾ?
ਜਹਾਨ ਹੈ ਜੀ। ਬਿਲਕੁਲ।
ਹੁਣ ਜਿਹਦੇ ਮਾਪਿਆਂ ਦਾ ਇਕਲੌਤਾ ਪੁੱਤ ਕੈਨੇਡਾ ਦੇ ਵਿੱਚ ਜਾ ਕੇ ਚੜ੍ਹਾਈ ਕਰ ਗਿਆ, ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਉਹਨਾਂ ਲਈ ਕੈਨੇਡਾ ਕੀ ਰਹਿ ਗਿਆ?
ਬਿਲਕੁਲ।
ਸੋ ਸਮਝ ਰਹੇ ਹੋ ਨਾ, ਇਹ ਚੀਜ਼ ਆ ਵੀ ਜਦੋਂ ਤੱਕ ਆਪਣੇ ਨੌਜਵਾਨ ਅਵੇਅਰ ਨਹੀਂ ਹੁੰਦੇ ਤੇ ਆਪਣੇ ਦਿਮਾਗ ਨੂੰ ਵਧੀਆ ਸੈੱਟ ਕਰਕੇ ਚੰਗੇ ਪਾਸੇ ਜਿਹੜੀ ਐਨਰਜੀ ਹੈ ਉਹਨੂੰ ਯੂਟਿਲਾਈਜ਼ ਨਹੀਂ ਕਰਦੇ, ਉਦੋਂ ਤੱਕ ਇਹ ਜਿਹੜੀਆਂ ਖਬਰਾਂ ਨੇ ਜਾਂ ਇਹ ਮੰਦਭਾਗੇ ਇਨਸੀਡੈਂਟ ਜਿਹੜੇ ਵਿਦੇਸ਼ਾਂ ਦੇ ਵਿੱਚ ਹੋ ਰਹੇ ਨੇ, ਇਹ ਨਹੀਂ ਰੁਕਣਗੇ ਜੀ।
ਜੀ ਬਿਲਕੁਲ। ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ, ਜਾਗਰੂਕ ਹੋਣਾ ਬੇਹੱਦ ਜ਼ਰੂਰੀ ਹੈ। ਤਾਂ ਜਾਗਰੂਕ ਸਿਰਫ ਨੌਜਵਾਨਾਂ ਨੂੰ ਨਹੀਂ, ਮਾਪਿਆਂ ਨੂੰ ਵੀ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਤੁਹਾਨੂੰ ਪਤਾ ਹੋਵੇਗਾ ਕਿ ਤੁਹਾਡੇ ਬੱਚੇ ਜੋ ਨੇ ਉਹ ਡਰੱਗਸ ਯੂਜ਼ ਕਰ ਰਹੇ ਨੇ, ਵਰਤ ਰਹੇ ਨੇ, ਸੇਵਨ ਕਰ ਰਹੇ ਨੇ, ਤਾਂ ਤੁਸੀਂ ਉਸ ਆਧਾਰ ਉੱਤੇ ਫੈਸਲਾ ਕਰ ਸਕਦੇ ਹੋ, ਕਿਉਂਕਿ ਕਿਸੇ ਵੀ ਮਾਪਿਆਂ ਦੇ ਲਈ ਉਹਨਾਂ ਦੇ ਪੁੱਤ ਜੋ ਉਹਨਾਂ ਦੀ ਕੁੜੀ ਹੈ ਉਸ ਤੋਂ ਜ਼ਿਆਦਾ ਕੋਈ ਵੀ ਵਿਦੇਸ਼ ਮਹੱਤਵ ਨਹੀਂ ਰੱਖਦਾ। ਤਾਂ ਅਜਿਹੇ ਦੇ ਵਿੱਚ ਜਾਣਨਾ ਬੇਹੱਦ ਜ਼ਰੂਰੀ ਹੈ। ਇਸ ਕਰਕੇ ਤੁਸੀਂ ਯੂਰਿਨ ਟੈਸਟ ਜ਼ਰੂਰ ਕਰਵਾ ਲਿਓ। ਤੇ ਇਸੇ ਦੇ ਨਾਲ ਹੀ ਜੇਕਰ ਤੁਸੀਂ ਡਰੱਗ ਯੂਜ਼ ਕਰ ਵੀ ਰਹੇ ਹੋ, ਸੇਵਨ ਕਰਦੇ ਵੀ ਹੋ, ਹਾਲਾਂਕਿ ਬਿਲਕੁਲ ਜੋ ਹੈ ਇਸ ਦੇ ਨਾਲ ਤੁਹਾਨੂੰ ਪਤਾ ਹੈ ਜੇਕਰ ਤੁਸੀਂ ਯੂਜ਼ ਕਰਦੇ ਹੋ ਤਾਂ ਤੁਹਾਡੀ ਜਾਨ ਜਾ ਸਕਦੀ ਹੈ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਲਗਾਤਾਰ ਸਤਰਕ ਹੈ, ਲਗਾਤਾਰ ਉਹਨਾਂ ਦੇ ਵੱਲੋਂ ਐਕਸ਼ਨ ਕੀਤਾ ਜਾ ਰਿਹਾ, ਪਰ ਫਿਰ ਵੀ ਜਿਸ ਤਰੀਕੇ ਨਾਲ ਵਿਦੇਸ਼ਾਂ ਦੇ ਵਿੱਚ ਸਿੰਥੈਟਿਕ ਡਰੱਗ ਦੀ ਵਰਤੋਂ ਹੋ ਰਹੀ ਹੈ, ਉਸ ਦੇ ਨਾਲੋਂ ਤੁਹਾਨੂੰ ਬਚਣ ਦੀ ਲੋੜ ਹੈਗੀ ਹੈ। ਤੁਸੀਂ ਬਚੋਗੇ ਤਾਂ ਹੀ ਤੁਹਾਡੀ ਜ਼ਿੰਦਗੀ ਸਲਾਮਤ ਰਹੇਗੀ, ਤੁਸੀਂ ਆਪਣੀ ਜ਼ਿੰਦਗੀ ਨੂੰ ਹੋਰ ਵੀ ਖੁਸ਼ਹਾਲ ਬਣਾ ਸਕਦੇ ਹੋ ਤੇ ਮਾਪਿਆਂ ਨੂੰ ਵੀ। ਤਾਂ ਟਿਕਟ ਟੂ ਕੈਨੇਡਾ ਦੇ ਵਿੱਚ ਅੱਜ ਇਸ ਅਹਿਮ ਮੁੱਦੇ ਉੱਤੇ ਗੱਲਬਾਤ ਕੀਤੀ, ਜਿਸ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਪੇਸ਼ ਕਰਿਓ, ਕਮੈਂਟ ਦੇ ਵਿੱਚ ਆਪਣੀ ਰਾਏ ਤੁਸੀਂ ਦੇ ਸਕਦੇ ਹੋ। ਇਸੇ ਦੇ ਨਾਲ ਟਿਕਟ ਟੂ ਕੈਨੇਡਾ ਪ੍ਰੋਗਰਾਮ ਹਰ ਹਫਤੇ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਫਿਲਹਾਲ ਮੈਨੂੰ ਯਾਨੀ ਕਵਿਤਾ ਤੇ ਮੇਰੇ ਸਹਿਯੋਗੀ ਚਰਨ ਕਮਲ ਸਿੰਘ ਮਾਨ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।